ਨਮਸਕਾਰ, ਆਰਸਨ ਵੁੱਡਸ ਤੋਂ ਆਸ਼ੀਸ਼ ਮਿੱਤਲ। ਜਦੋਂ ਤੁਸੀਂ ਘਰ ਦੇ ਫਰਨੀਚਰ ਬਾਰੇ ਗੱਲ ਕਰਦੇ ਹੋ, ਤਾਂ ਆਰਸਨ ਉਹ ਸਭ ਕੁਝ ਬਣਾਉਂਦਾ ਹੈ ਜੋ ਤੁਹਾਡੇ ਘਰ ਨੂੰ ਫਰਨੀਚਰ ਦੀਆਂ ਚੀਜ਼ਾਂ ਲਈ ਲੋੜੀਂਦਾ ਹੋ ਸਕਦਾ ਹੈ। ਇਸ ਲਈ ਇਹ ਦਰਵਾਜ਼ੇ ਹੋਣ ਜਾਂ ਇਸ ਤਰ੍ਹਾਂ ਦੇ ਕੁਝ ਥੰਮ੍ਹ ਹੋਣ। ਮੈਂ ਇਹਨਾਂ ਥੰਮ੍ਹਾਂ ਬਾਰੇ ਥੋੜ੍ਹੀ ਦੇਰ ਬਾਅਦ ਗੱਲ ਕਰਾਂਗਾ ਅਤੇ ਮੈਂ ਸਾਡੇ ਫਰਨੀਚਰ ਦੀ ਰੇਂਜ ਬਾਰੇ ਗੱਲ ਕਰ ਰਿਹਾ ਸੀ। ਇਸ ਲਈ ਸਾਡੇ ਸੋਫੇ, ਡਾਈਨਿੰਗ, ਲੱਕੜ ਦੇ ਮੰਦਰ ਅਤੇ ਬੈੱਡਰੂਮ ਫਰਨੀਚਰ, ਜੋ ਕਿ ਰਸੋਈ furniture, crockery unit, display unit, service ਟਰਾਲੀਆਂ, ਰਸੋਈ ਟਰਾਲੀਆਂ ਵਰਗੇ ਫਰਨੀਚਰ ਹਨ। ਇੱਥੇ ਬਹੁਤ ਸਾਰੀਆਂ ਚੀਜ਼ਾਂ ਹਨ ਜੋ ਤੁਸੀਂ ਸਾਡੀ ਵੈਬਸਾਈਟ ਤੇ ਦੇਖ ਸਕਦੇ ਹੋ ਅਤੇ ਫਿਰ ਦੁਬਾਰਾ ਸਾਨੂੰ ਨਵੀਆਂ ਚੀਜ਼ਾਂ ਤੇ ਬਹੁਤ ਸਾਰੀਆਂ ਨਵੀਆਂ ਪੁੱਛਗਿੱਛਾਂ ਮਿਲ ਰਹੀਆਂ ਹਨ। ਇਸ ਵੀਡੀਓ ਵਿੱਚ ਅਸੀਂ ਮੋਟੇ ਤੌਰ ਤੇ ਦੋ ਚੀਜ਼ਾਂ ਬਾਰੇ ਗੱਲ ਕਰਾਂਗੇ, ਦਰਵਾਜ਼ੇ ਅਤੇ ਇਸ ਤਰ੍ਹਾਂ ਦੇ ਖੰਭਿਆਂ ਬਾਰੇ। ਪਹਿਲਾਂ ਆਓ ਅਸੀਂ ਦਰਵਾਜ਼ੇ ਬਾਰੇ ਗੱਲ ਕਰੀਏ। ਇਹ ਇੱਕ ਆਧੁਨਿਕ ਦਰਵਾਜ਼ੇ ਦਾ ਡਿਜ਼ਾਈਨ ਹੈ, ਇੱਕ ਅਸਲੀ ਆਧੁਨਿਕ ਡਿਜ਼ਾਈਨ, ਕਿਉਂਕਿ ਜ਼ਿਆਦਾਤਰ ਜਦੋਂ ਤੁਹਾਨੂੰ ਬਹੁਤ ਜ਼ਿਆਦਾ ਉੱਕਰੀਆਂ ਅਤੇ ਡਿਜ਼ਾਈਨਰ ਚੀਜ਼ਾਂ ਦੀ ਲੋੜ ਨਹੀਂ ਹੁੰਦੀ ਹੈ, ਤੁਸੀਂ ਕੁਝ ਸਰਲ ਲੱਭ ਰਹੇ ਹੋ ਅਤੇ ਇਹ ਕਾਫੀ ਸਧਾਰਨ ਅਤੇ ਆਧੁਨਿਕ ਥੀਮ ਡਿਜ਼ਾਈਨ ਹੈ। ਇਹ ਟੀਕ ਦੀ ਲੱਕੜ, ਟੀਕ ਫਿਨਿਸ਼, ਮੈਟ ਫਿਨਿਸ਼ ਹੈ, ਇਹ ਗਲੋਸ ਨਹੀਂ ਹੈ ਅਤੇ ਜੇਕਰ ਤੁਸੀਂ ਹੋਰ ਫਿਨਿਸ਼ ਜਿਵੇਂ ਕਿ ਸਫੇਦ ਜਾਂ ਕੁਝ ਹੋਰ ਰੰਗਾਂ ਦੀ ਤਲਾਸ਼ ਕਰ ਰਹੇ ਹੋ, ਤਾਂ ਅਸੀਂ ਇਹ ਵੀ ਪ੍ਰਦਾਨ ਕਰ ਸਕਦੇ ਹਾਂ। ਇਸ ਦਰਵਾਜ਼ੇ ਵਿੱਚ ਤੁਸੀਂ ਦਾਣੇ ਦੇਖ ਸਕਦੇ ਹੋ, ਬਣਤਰ ਬਹੁਤ ਸਪਸ਼ਟ ਤੌਰ ਤੇ ਦਿਖਾਈ ਦਿੰਦੀ ਹੈ ਅਤੇ ਇਹ ਉਹੀ ਹੈ ਜਿਸ ਬਾਰੇ ਟੀਕ ਦੀ ਲੱਕੜ ਹੈ, ਟੈਕਸਚਰ ਹਿੱਸਾ।
ਅਤੇ ਜਦੋਂ
ਸਾਡੇ ਕੋਲ ਪਲੇਨ ਯੂਨਿਟ ਹੁੰਦੇ ਹਨ ਤਾਂ ਇਹ ਟੈਕਸਟ ਬਿਲਕੁਲ ਸਪਸ਼ਟ ਤੌਰ ਤੇ ਦਿਖਾਈ ਦਿੰਦਾ ਹੈ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਦਰਵਾਜ਼ੇ ਦਾ ਆਕਾਰ ਤੀਹ ਇੰਚ ਗੁਣਾ ਅਠੱਤਰ ਇੰਚ ਸਾਢੇ ਛੇ ਫੁੱਟ ਹੈ, ਜੋ ਕਿ ਲਗਭਗ ਸਾਰੇ ਘਰਾਂ ਵਿੱਚ ਮਿਆਰੀ ਦਰਵਾਜ਼ੇ ਦਾ ਆਕਾਰ ਘੱਟ ਜਾਂ ਘੱਟ ਹੈ, ਜਦੋਂ ਤੱਕ ਤੁਹਾਡੇ ਕੋਲ ਮੁੱਖ ਦਰਵਾਜ਼ੇ ਨਹੀਂ ਹਨ। ਮੁੱਖ ਦਰਵਾਜ਼ੇ ਵੱਡੇ ਹਨ ਅਤੇ ਜੇਕਰ ਤੁਹਾਡੇ ਕੋਲ ਕੁਝ ਛੋਟਾ ਦਰਵਾਜ਼ਾ ਹੈ, ਚੌਵੀ ਇੰਚ ਜਾਂ ਕੁਝ ਅਜਿਹਾ ਹੈ, ਜੋ ਇੱਕ ਅਨੁਕੂਲਿਤ ਦਰਵਾਜ਼ਾ ਹੈ, ਪਰ ਇਹ ਦਰਵਾਜ਼ੇ ਦਾ ਮਿਆਰੀ ਆਕਾਰ ਹੈ। ਇਸ ਡਿਜ਼ਾਈਨ ਬਾਰੇ ਇੱਕ ਹੋਰ ਦਿਲਚਸਪ ਗੱਲ ਇਹ ਹੈ ਕਿ ਇਹ ਦੋਵੇਂ ਪਾਸੇ ਦਾ ਡਿਜ਼ਾਈਨ ਹੈ। ਇਸ ਲਈ ਜੇ ਮੈਂ ਇਸ ਨੂੰ ਬਾਹਰ ਕੱਢਦਾ ਹਾਂ, ਇੱਥੇ ਜੇਕਰ ਤੁਸੀਂ ਇਹ ਦੇਖ ਸਕਦੇ ਹੋ, ਉਹੀ ਡਿਜ਼ਾਈਨ ਸਾਡੇ ਸਾਹਮਣੇ ਹੈ, ਉਹੀ ਡਿਜ਼ਾਈਨ ਸਾਡੇ ਕੋਲ ਪਿਛਲੇ ਪਾਸੇ ਵੀ ਹੈ ਅਤੇ ਇਹ ਕੁੱਲ ਚੌੜਾਈ ਹੈ। ਇਸ ਲਈ ਟੀਕ ਦੀ ਲੱਕੜ, ਦੋਵੇਂ ਪਾਸੇ ਡਿਜ਼ਾਈਨ, ਟੀਕ ਫਿਨਿਸ਼ ਅਤੇ ਮੈਟ ਫਿਨਿਸ਼, ਇਹ ਤੁਹਾਡੇ ਲਈ ਦਰਵਾਜ਼ੇ ਦਾ ਡਿਜ਼ਾਈਨ ਹੈ ਅਤੇ ਜੇਕਰ ਤੁਸੀਂ ਕੁਝ ਹੋਰ ਫਿਨਿਸ਼ ਦੀ ਤਲਾਸ਼ ਕਰ ਰਹੇ ਹੋ ਜੋ ਉਪਲਬਧ ਹੈ। ਹੁਣ ਥੰਮ੍ਹਾਂ ਦੀ ਗੱਲ ਕਰੀਏ ਤਾਂ ਇਹ ਦਸ ਇੰਚ ਮੋਟਾ ਥੰਮ੍ਹਾ ਹੈ, ਲੱਕੜ ਦਾ ਇੱਕ ਟੁਕੜਾ। ਇਸ ਲਈ ਇੱਕ ਪੂਰਾ ਦਰਖਤ ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਦਾ ਆਕਾਰ ਦਸ ਇੰਚ ਡਿਆ ਅਤੇ ਨੱਕਾਸ਼ੀ ਬੋਰਡ ਹੈ। ਇਹ ਨੱਕਾਸ਼ੀ ਦਾ ਕੰਮ ਕੁਝ ਅਜਿਹਾ ਹੈ ਜੋ ਸਾਡੇ ਇੱਥੇ ਹੈ, ਸਾਡੇ ਮਾਸਟਰ ਕਾਰੀਗਰ ਹਨ ਅਤੇ ਜੇਕਰ ਤੁਸੀਂ ਪੁਰਾਣੇ ਘਰ ਜਾਂ ਦੱਖਣੀ ਭਾਰਤ ਵਿੱਚ ਦੇਖਦੇ ਹੋ ਤਾਂ ਜ਼ਿਆਦਾਤਰ ਘਰਾਂ ਵਿੱਚ ਇੱਕ ਵੱਡਾ ਔਰੰਡਾ ਹੈ। ਉਹਨਾਂ ਕੋਲ ਇਸ ਕਿਸਮ ਦੇ ਥੰਮ੍ਹਾਂ ਨੂੰ ਸੱਜੇ ਮੱਧ ਵਿੱਚ ਸਥਾਪਿਤ ਕੀਤਾ ਗਿਆ ਹੈ ਅਤੇ ਬਹੁਤ ਸਾਰੀਆਂ ਫਿਲਮਾਂ ਵਿੱਚ ਤੁਸੀਂ ਉਹੀ ਡਿਜ਼ਾਈਨ ਵੇਖ ਸਕਦੇ ਹੋ ਜੋ ਉੱਥੇ ਦਿਖਾਈ ਦਿੰਦੇ ਹਨ। ਇਹਨਾਂ ਥੰਮ੍ਹਾਂ ਬਾਰੇ ਇੱਕ ਹੋਰ ਗੱਲ ਹੈ, ਉੱਪਰਲਾ ਹਿੱਸਾ। ਆਮ ਤੌਰ ਤੇ ਤੁਸੀਂ ਚਾਰ ਕਰਾਸ ਸੈਕਸ਼ਨ ਦੇਖਦੇ ਹੋ ਜੋ ਸਿਖਰ ਤੇ ਹੁੰਦੇ ਹਨ ਅਤੇ ਕਰਾਸ ਸੈਕਸ਼ਨ ਕੁਝ ਇਸ ਤਰ੍ਹਾਂ ਹੁੰਦਾ ਹੈ।
ਹੁਣ ਇਹ ਉਹ ਡਿਜ਼ਾਈਨ ਹੈ ਜੋ ਸਿਖਰ ਤੇ ਜਾਂਦਾ ਹੈ, ਬਿਲਕੁਲ ਸਿਖਰ ਤੇ, ਇਸ ਤਰ੍ਹਾਂ ਚਾਰੇ ਪਾਸਿਆਂ ਤੇ। ਪਰ ਇੱਥੇ ਕਲਾਇੰਟ ਸਿਰਫ ਇੱਕ ਸਿੰਗਲ ਸਾਈਡ ਡਿਜ਼ਾਈਨ ਚਾਹੁੰਦਾ ਸੀ ਅਤੇ ਜੇ ਤੁਸੀਂ ਇਸ ਨੂੰ ਨੇੜਿਓਂ ਦੇਖਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਕਿ ਨਕਾਸ਼ੀ ਕਿੰਨੀ ਸੁੰਦਰ ਹੈ। ਹਰ ਕੱਟ, ਹਰ ਬਰੀਕੀ, ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਸੁੰਦਰ ਆ ਰਿਹਾ ਹੈ ਅਤੇ ਇਹ ਉਹ ਹੈ ਜੋ ਮੈਂ ਮਾਸਟਰ ਕਾਰੀਗਰਾਂ, ਨੱਕਾਸ਼ੀ ਦੇ ਕੰਮ, ਡਿਜ਼ਾਈਨਰ ਕੰਮ ਬਾਰੇ ਗੱਲ ਕਰਦਾ ਹਾਂ। ਅਤੇ ਤੁਸੀਂ ਕੁਝ ਵੀ ਚੁਣੋ ਅਤੇ ਅਸੀਂ ਇਸ ਨੂੰ ਪੂਰਾ ਕਰਦੇ ਹਾਂ। ਇਹ ਯੂਕੇ ਜਾ ਰਿਹਾ ਹੈ ਅਤੇ ਕੁੱਲ ਮਿਲਾ ਕੇ ਅਸੀਂ ਛੇ ਦਰਵਾਜ਼ੇ ਬਣਾਏ ਹਨ। ਅਸਲ ਵਿੱਚ ਘਰ ਦੇ ਸਾਰੇ ਦਰਵਾਜ਼ੇ ਇੱਕੋ ਰੰਗ ਵਿੱਚ ਹਨ, ਇੱਕ ਹੀ ਫਿਨਿਸ਼। ਕਲਾਇੰਟ ਨੇ ਕੁੱਲ ਛੇ ਸਟੋਰਾਂ ਦੀ ਚੋਣ ਕੀਤੀ ਹੈ ਅਤੇ ਕਲਾਤਮਕ ਕੰਮ ਪਿੱਛੇ ਸੀਟ ਲੈ ਰਿਹਾ ਸੀ ਅਤੇ ਲੋਕਾਂ ਨੂੰ ਇਸ ਕਿਸਮ ਦੇ ਸਮਾਨ ਦੀ ਜ਼ਿਆਦਾ ਦਿੱਖ ਨਹੀਂ ਮਿਲ ਰਹੀ ਸੀ, ਇਸ ਲਈ ਜ਼ਿਆਦਾਤਰ ਸਾਦਾ ਫਰਨੀਚਰ ਹਰ ਪਾਸੇ ਦਿਖਾਈ ਦੇ ਰਿਹਾ ਸੀ। ਪਰ ਪਿਛਲੇ ਚਾਰ ਸਾਲਾਂ ਤੋਂ ਪੰਜ ਸਾਲਾਂ ਤੋਂ ਅਸੀਂ ਸੋਸ਼ਲ ਮੀਡੀਆ ਤੇ ਵੱਖ-ਵੱਖ ਚੈਨਲਾਂ ਤੇ ਆਨਲਾਈਨ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਚੀਜ਼ ਵਾਪਸ ਮੰਗ ਵਿੱਚ ਹੈ ਅਤੇ ਮੈਨੂੰ ਤੁਹਾਡਾ ਧੰਨਵਾਦ ਕਰਨਾ ਚਾਹੀਦਾ ਹੈ ਕਿਉਂਕਿ ਬਹੁਤ ਸਾਰੇ ਲੋਕ, ਬਹੁਤ ਸਾਰੇ ਸਥਾਨਕ ਕਾਰੀਗਰ, ਮਜ਼ਦੂਰ, ਸਥਾਨਕ ਲੋਕ, ਉਹਨਾਂ ਨੂੰ ਕੰਮ ਮਿਲ ਰਿਹਾ ਹੈ ਕਿਉਂਕਿ ਤੁਸੀਂ ਸਾਡੇ ਕੰਮ ਨੂੰ ਪਿਆਰ ਕਰ ਰਹੇ ਹੋ।
ਤੁਸੀਂ ਸਾਨੂੰ ਆਪਣੇ ਆਦੇਸ਼ਾਂ ਨਾਲ ਅਸੀਸ ਦੇ ਰਹੇ ਹੋ ਅਤੇ ਸਾਨੂੰ ਦੁਨੀਆ ਭਰ ਤੋਂ ਆਰਡਰ ਮਿਲ ਰਹੇ ਹਨ।
ਪਾਰਸਨ ਹੁਣ ਇੱਕ ਅੰਤਰਰਾਸ਼ਟਰੀ ਟ੍ਰੇਡਮਾਰਕ ਹੈ। ਅਸੀਂ ਪੈਂਤੀ ਦੇਸ਼ਾਂ ਵਿੱਚ ਰਜਿਸਟਰਡ ਹਾਂ ਅਤੇ ਅਸੀਂ ਪੰਜਾਹ ਤੋਂ ਵੱਧ ਦੇਸ਼ਾਂ ਵਿੱਚ ਨਿਰਯਾਤ ਕਰ ਰਹੇ ਹਾਂ ਅਤੇ ਫੈਕਟਰੀ ਕੀਮਤ ਤੇ ਸਭ ਤੋਂ ਵਧੀਆ ਹਿੱਸਾ ਹੈ ਕਿਉਂਕਿ ਅਸੀਂ ਨਿਰਮਾਤਾ ਹਾਂ।
ਅਸੀਂ ਇਸ ਨੂੰ ਇੱਥੇ ਆਪਣੇ ਆਪ ਬਣਾਉਂਦੇ ਹਾਂ ਅਤੇ ਫਿਰ ਅਸੀਂ ਸਿੱਧੇ ਤੁਹਾਨੂੰ ਪ੍ਰਦਾਨ ਕਰਦੇ ਹਾਂ।
ਵਿਚਕਾਰ ਕੋਈ ਵਪਾਰੀ, ਕੋਈ ਵਿਚੋਲਾ, ਕੋਈ ਏਜੰਟ ਨਹੀਂ ਹੈ।
ਇਸ ਲਈ ਅਸੀਂ ਇੱਥੇ ਬਹੁਤ ਸਾਰਾ ਖਰਚਾ ਬਚਾ ਰਹੇ ਹਾਂ ਅਤੇ ਅਸੀਂ ਤੁਹਾਡੇ ਦਰਵਾਜ਼ੇ ਤੇ ਪਹੁੰਚਾਉਂਦੇ ਹਾਂ। ਕੋਈ ਪਰੇਸ਼ਾਨੀ ਨਹੀਂ, ਕੋਈ ਕਾਗਜ਼ੀ ਕਾਰਵਾਈ ਨਹੀਂ, ਕਿਤੇ ਵੀ ਜਾਣਾ ਨਹੀਂ। ਤੁਸੀਂ ਉੱਥੇ ਬੈਠੇ ਹੋ, ਅਸੀਂ ਇੱਥੇ ਹਾਂ, ਅਸੀਂ ਇੱਥੋਂ ਭੇਜਦੇ ਹਾਂ, ਤੁਸੀਂ ਉੱਥੇ ਪ੍ਰਾਪਤ ਕਰਦੇ ਹੋ।
ਬਸ ਸਭ ਕੁਝ ਆਨਲਾਈਨ ਹੈ, ਕੁਝ ਈਮੇਲਾਂ ਅਤੇ ਕੁਝ ਪੁਸ਼ਟੀਕਰਨ। ਇਹ ਹੈ। ਕੀਮਤ ਦੇ ਹਿੱਸੇ ਬਾਰੇ ਦੇਖੋ, ਸਾਡੀ ਹਰ ਚੀਜ਼ ਨੂੰ ਅਨੁਕੂਲਿਤ ਕੀਤਾ ਗਿਆ ਹੈ।
ਜੇ ਤੁਸੀਂ ਦਰਵਾਜ਼ੇ ਬਾਰੇ ਗੱਲ ਕਰ ਰਹੇ ਹੋ ਤਾਂ ਆਕਾਰ ਹਮੇਸ਼ਾ ਵੱਖਰਾ ਹੁੰਦਾ ਹੈ। ਫਿਰ ਸਾਡੇ ਕੋਲ ਰੰਗ ਅਤੇ ਥੀਮ ਅਤੇ ਡਬਲ ਸਾਈਡ, ਸਿੰਗਲ ਸਾਈਡ ਦਰਵਾਜ਼ੇ ਦੀ ਮੋਟਾਈ ਹੈ। ਇਸ ਲਈ ਹਰ ਵਾਰ ਸਾਨੂੰ ਗਾਹਕ ਲਈ ਵਿਸ਼ੇਸ਼ ਤੌਰ ਤੇ ਕੀਮਤ ਪ੍ਰਾਪਤ ਕਰਨੀ ਪੈਂਦੀ ਹੈ। ਇਸ ਲਈ ਜੇਕਰ ਤੁਹਾਡੀ ਕੋਈ ਲੋੜ ਹੈ ਤਾਂ ਸਾਨੂੰ ਦੱਸੋ ਕਿ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਕੀ ਚਾਹੁੰਦੇ ਹੋ।
ਸਵਾਲ, ਕੋਈ ਵੀ ਫੀਡਬੈਕ, ਕੋਈ ਵੀ ਟਿੱਪਣੀਆਂ ਦੀ ਬਹੁਤ ਸ਼ਲਾਘਾ ਕੀਤੀ ਜਾਂਦੀ ਹੈ।
ਤੁਸੀਂ ਹਮੇਸ਼ਾ ਸਾਡੇ ਕੋਲ ਵਾਪਸ ਆ ਸਕਦੇ ਹੋ, ਨੰਬਰ ਇੱਥੇ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਕੰਮ ਪਸੰਦ ਆਵੇ।
ਜੇਕਰ ਤੁਹਾਡੇ
ਤੁਹਾਡੇ ਕੋਈ ਸਵਾਲ ਹਨ ਤਾਂ ਕਿਰਪਾ ਕਰਕੇ ਸਾਨੂੰ ਦੱਸੋ। ਤੁਹਾਡਾ ਧੰਨਵਾਦ।